ਸੋ ਅੱਜ ਤੀਆਂ ਦੇ ਮੌਕੇ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਹੈ ਮਿਲਣ ਗਿਲਣ ਦਾ ਮੌਕਾ ਮਿਲਿਆ ਹੈ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਦੀ ਸੋਚ ਹੈ ਕਿ țiiਆਂ ਲਈ ਵੀ ਕੁੜੀਆਂ ਲਈ ਵੀ ਕੋਈ ਨਾ ਕੋਈ ਫੰਕਸ਼ਨ ਹੋਣੇ ਚਾਹੀਦੇ ਨੇ ਹਮੇਸ਼ਾ ਆਪਾਂ ਦੇਖਦੇ ਆਂ ਕਿ ਬੰਦਿਆਂ ਲਈ ਕੋਈ ਨਾ ਕੋਈ ਫੰਕਸ਼ਨ ਹੁੰਦੇ ਨੇ ਕੋਈ ਰੈਲੀਆਂ ਤੇ ਚੱਲ ਜਾਂਦਾ ਕੋਈ ਹੋਰ ਕਬੱਡੀ ਕੱਪ ਹੋਈ ਜਾਂਦੇ ਨੇ ਪਰ ਲੇਡੀਜ਼ ਹਮੇਸ਼ਾ ਪਿਛੜੀਆਂ ਰਹਿ ਜਾਂਦੀਆਂ ਸੀਗੀਆਂ ਸਾਡੇ ਲਈ ਕੋਈ ਫੰਕਸ਼ਨ ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਕਰਾਉਣਾ ਚਾਹੀਦਾ ਮੈਨੂੰ ਕੋਈ ਮਿਲੀ ਲੇਡੀ ਉਹ ਕਹਿੰਦੀ ਮੈਂ ਯੂਐਸਏ ਰਹਿੰਦੀ ਆ ਮੈਂ ਤੀਆਂ ਦੇ ਪ੍ਰੋਗਰਾਮ ਪਹਿਲੀ ਵਾਰ ਦੇਖ ਰਹੀ ਆ ਕਿ ਪੰਜਾਬ ਚ ਐਨੇ ਵੱਡੇ ਪੱਧਰ ਤੇ ਤੀਆਂ ਦੇ ਪ੍ਰੋਗਰਾਮ ਹੋ ਰਹੇ ਨੇ ਇਹ ਸਾਰੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਤੀਆਂ ਦੀ ਵੀ ਓਨੀ ਹੀ ਇੰਪੋਰਟੈਂਸ ਹੈ ਜਿੰਨੀ ਕਿ ਇੱਕ ਬੰਦੇ ਦੀ ਇੱਕ ਪੁੱਤ ਦੀ ਹੈ ਸਾਨੂੰ ਜ਼ਿਆਦਾ ਕੋਈ ਸਮਾਜ ਤੋਂ ਚਾਹੀਦਾ ਨਹੀਂ ਹੁੰਦਾ ਅਸੀਂ ਵੀ ਕੰਮਕਾਰ ਕਰਦੀਆਂ ਪਰਿਵਾਰਾਂ 'ਚ ਜਾਂ ਆਪਣੇ ਜੌਬ ਕਰਦੀਆਂ ਲੇਡੀਜ਼ ਇੰਨੀਆਂ ਬਿਜ਼ੀ ਹੋ ਜਾਂਦੀਆਂ ਸਾਨੂੰ ਮਿਲਣ ਗਿਲਣ ਦਾ ਮੌਕਾ ਹੀ ਨਹੀਂ ਲੱਗਦਾ ਪੇਕੇ ਜਾਣ ਦੀ ਗੱਲ ਮੈਨੂੰ ਆਪ ਦੱਸ ਦਿਓ ਫਿਰ ਨਹੀਂ ਆਉਂਦੀ ਹੈ ਤੇ ਤੁਸੀਂ ਵੀ ਇਦਾਂ ਦਾ ਹੀ ਸੋਚ ਰੱਖਦੇ ਹੋਵੋਗੇ ਕਿ ਪੇਕੇ ਜਾਂਦਾ ਸਾਨੂੰ ਟਾਈਮ ਹੀ ਨਹੀਂ ਲੱਗਦਾ ਕੋਈ ਇੱਕ ਦਿਨ ਦੋ ਦਿਨ ਮਸਾ ਨਿਕਲਦੇ ਆ ਕਿ ਆਪਾਂ ਪੇਕੇ ਚਲ ਜਾਈਏ ਪਹਿਲਾਂ ਹੀ ਘਰੋਂ ਫੋਨ ਆਉਣ ਲੱਗ ਜਾਂਦੇ ਆ ਵੀ ਵਾਪਸ ਕਾ ਦਾਂਗੇ ਇਦਾਂ ਹੀ ਹੁੰਦਾ ਸਾਰਿਆਂ ਨਾਲ ਤੁਹਾਂ ਘਰਾਂ ਜੀ ਆਪਾਂ ਉਲਝ ਕੇ ਰਹਿ ਜਾਂਦੇ ਆ ਆਪਾਂ ਨੂੰ ਵੀ ਇੱਕ ਮੌਕੇ ਦੀ ਇੱਕ ਦਿਲ ਕਰਦਾ ਕਿ ਕੋਈ ਮੇਲਾ ਲੱਗੇ ਆਪਾਂ ਵੀ ਨੱਚ ਟੱਪ ਲਈਏ ਰੌਣਕ ਮੇਲਾ ਦੇਖ ਲਈਏ ਕਿਉਂਕਿ ਇਹ ਜਿਹੜੇ ਮੇਲੇ ਨੇ ਪੋਜ਼ਿਟਿਵਿਟੀ ਦਿੰਦੇ ਨੇ ਇੱਕ ਉਤਸ਼ਾਹ ਪੈਦਾ ਕਰਦੇ ਨੇ ਬੰਦੇ ਦੇ ਘਰ ਚ ਜੋ ਮਰਜ਼ੀ ਹਾਲਾਤ ਹੋਣ ਮੈਨੂੰ ਲੱਗਦਾ ਮੇਲੇ 'ਚ ਆ ਕੇ ਸਾਰੀਆਂ ਲੇਡੀਜ਼ ਭੁੱਲ ਜਾਂਦੀਆਂ ਨੇ ਵੀ ਕੋਈ ਦਿੱਕਤ ਪਰੇਸ਼ਾਨੀ ਵੀ ਹੈਗੀ ਆ ਚਾਹੇ ਇੰਨਾ ਚੜ ਜਾਂਦਾ ਸਾਨੂੰ ਉੱਤੋਂ ਸਾਨੂੰ ਸੱਜਣ ਸਵਰਨ ਦਾ ਸ਼ੌਕ ਹੁੰਦਾ ਹੈ ਹਰੇਕ ਲੇਡੀ ਨੂੰ ਆ ਹੁੰਦਾ ਕਿ ਮੈਂ ਵਧੀਆ ਸੂਟ ਪਾ ਕੇ ਵਧੀਆ ਕੋਈ ਗਹਿਣਾ ਗੱਟਾ ਪਾ ਕੇ ਮੇਲਾ ਦੇਖ ਕੇ ਆਵਾਂ ਸੋ ਮਾਨ ਸਾਹਿਬ ਦੀ ਸੋਚ ਹੈ ਕਿ ਹਰ ਲੇਡੀ ਨੂੰ ਮੌਕਾ ਮਿਲਣਾ ਚਾਹੀਦਾ ਹੈ ਹਰ ਬੱਚੇ ਨੂੰ ਮੌਕਾ ਮਿਲਣਾ ਚਾਹੀਦਾ ਹੈ ਤੁਸੀਂ ਅੱਜ ਆਪ ਦੇਖਿਆ ਹੋਊਗਾ ਵੀ ਸਟੇਜ ਤੇ ਇਹਨੇ ਛੋਟੇ ਛੋਟੇ ਬੱਚੇ ਪਰਫਾਰਮ ਕਰਦੇ ਆ ਏਦਾਂ ਲੱਗਦਾ ਵੀ ਪਤਾ ਨਹੀਂ ਇਹਨਾਂ ਨੂੰ ਕੌਣ ਸਿਖਾਉਂਦਾ ਹੈ ਕੌਣ ਇਹਨਾਂ ਦਾ ਕੋਚ ਹੈ ਇੰਨੀ ਵਧੀਆ ਗਿੱਧੇ ਦੀ ਪ੍ਰੈਕਟਿਸ ਫੈਸ਼ਨ ਸ਼ੋ ਹੋਇਆ ਉਹ ਵੀ ਇੰਨਾ ਵਧੀਆ ਸੀਗਾ ਅੱਜ ਤਾਂ ਮੈਂ ਮਾਪਿਓ ਦਾ ਵੀ ਧੰਨਵਾਦ ਕਰਦੀ ਆ ਜਿਹੜੇ ਆਪਣੇ ਬੱਚਿਆਂ ਨੂੰ ਸਪੈਸ਼ਲੀ ਆਪਣੀਆਂ ਧੀਆਂ ਨੂੰ ਮੌਕਾ ਦਿੰਦੇ ਨੇ ਕਿ ਘਰੋਂ ਬਾਹਰ ਨਿਕਲਣ ਤੇ ਆਪ ਦਾ ਮਨ ਪਸੰਦ ਕੋਈ ਗਿੱਧਾ ਕਰਦਾ ਕੋਈ ਪੰਗੜਾ ਕਰਦਾ ਕੋਈ ਹੋਰ ਸਪੋਰਟਸ ਚ ਐਕਟੀਵਿਟੀ ਚ ਪਾਰਟਿਸਿਪੇਟ ਕਰਦਾ ਕਿਉਂ ਐਕਟੀਵਿਟੀ ਚ ਪਾਰਟਿਸਿਪੇਟ ਕਰਨ ਪਹਿਲੇ ਜ਼ਮਾਨੇ ਚ ਹੁੰਦਾ ਸੀ ਵੀ ਕੁੜੀਆਂ ਨੂੰ ਮੌਕਾ ਹੀ ਨਹੀਂ ਸੀ ਦਿੱਤਾ ਜਾਂਦਾ ਸਾਡੇ ਚ ਕਲਾ ਬਹੁਤ ਹੈ ਸਾਡੇ ਚ ਟੈਲੈਂਟ ਬਹੁਤ ਸੀਗਾ ਪਰ ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ ਕਦੇ ਵੀ ਤੁਸੀਂ ਕਰਨਾ ਕੀ ਚਾਹੁੰਨੀ ਆ ਜਿਆਦਾ ਤੋਂ ਜਿਆਦਾ ਇਹ ਕਹਿ ਦਿੰਦੇ ਸੀ ਵੀ ਪੜ ਲੈ ਕੇ ਆਦਾ ਵਿਆਹ ਕਰਾਓ ਆਪਦੇ ਘਰੇ ਜਾਓ ਆਪਦੇ ਘਰੇ ਜਾ ਕੇ ਜੋ ਮਰਜ਼ੀ ਕਰਿਓ ਪਹਿਲਾਂ ਅਸੀਂ ਨਹੀਂ ਕਰਨ ਦੇਣਾ ਪਰ ਅੱਜ ਦਾ ਦੌਰ ਬਦਲ ਚੁੱਕਿਆ ਆ ਮਾਪਿਓ ਦੀ ਸੋਚ ਬਦਲ ਚੁੱਕੀ ਹੈ ਓਨਾ ਹੀ ਮੌਕਾ ਅਜ ਪੁੱਤ ਨੂੰ ਮਿਲਦਾ ਓਨਾ ਹੀ ਧੀ ਨੂੰ ਮਿਲਦਾ ਆਪਦਾ ਟੈਲੈਂਟ ਸ਼ੋਅ ਕਰਨ ਦਾ ਜੇ ਕੋਈ ਬੱਚਾ ਪੜਨਾ ਚਾਹੁੰਦਾ ਉਹ ਪੜ ਲਿਖ ਰਿਹਾ ਸਰਕਾਰ ਉਪਰਾਲੇ ਕਰ ਰਹੀ ਹੈ ਵਧੀਆ ਸਕੂਲ ਵਧੀਆ এডੂਕੇਸ਼ਨ ਹਰ ਬੱਚੇ ਨੂੰ ਮਿਲੇ ਜੇ ਕੋਈ ਬੱਚਾ ਖੇਡਣਾ ਚਾਹੁੰਦਾ ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ ਵੀ ਖੇਡਾਂ ਵਤਨ ਪੰਜਾਬ ਦੀਆਂ ਵਰਗੇ ਵਧੀਆ ਪ੍ਰੋਗਰਾਮ ਕਰਾਏ ਜਾ ਰਹੇ ਨੇ ਜਿਦੇ ਚ ਕੁੜੀਆਂ ਦੀ ਜ਼ਿਆਦਾ ਪਾਰਟਿਸਪੇਸ਼ਨ ਹੈ ਮੁੰਡਿਆਂ ਨਾਲੋਂ ਵੀ ਸੋ ਇਹ ਜੇ ਮੌਕੇ ਬੱਚਿਆਂ ਨੂੰ ਮਿਲ ਰਹੇ ਨੇ ਜੋ ਸਾਡੇ ਟਾਈਮ 'ਚ ਸੀਗੇ ਨਹੀਂ ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਸੀਗਾ ਵੀ ਤੁਸੀਂ ਕਰਨਾ ਕੀ ਚਾਹੁੰਦੇ ਆ ਇਕੋ ਹੀ ਟੀਚਾ ਦਿਖਦਾ ਸੀ ਵੀ ਪੜ੍ਹ ਲਿਖ ਲੋ ਹੋਰ ਕੁਝ ਨਹੀਂ ਸੀਗਾ ਸ਼ਾਇਦ ਬੱਚਾ ਕੁਝ ਹੋਰ ਕਰਨਾ ਚਾਹੁੰਦਾ ਹੋਵੇ ਪਰ ਅੱਜ ਦੇ ਮੈਂ ਆਪ ਮਾਪਿਓ ਦਾ ਵੀ ਮੈਂ ਧੰਨਵਾਦ ਕਰਦੀ ਆ ਸਾਰੇ ਪੇਰੈਂਟਸ ਦਾ ਤੇ ਇਹਨੂੰ ਇਦਾਂ ਹੀ ਜਾਰੀ ਰੱਖਿਓ ਆਹਦੇ ਬੱਚਿਆਂ ਨੂੰ ਆਹਦੀਆਂ ਧੀਆਂ ਨੂੰ ਪੁੱਤਾਂ ਦੇ ਬਰਾਬਰ ਰੱਖਿਓ ਧੀਆਂ ਥੋੜਾ ਮਾਣ ਪੁੱਤਾਂ ਨਾਲੋਂ ਜ਼ਿਆਦਾ ਵਧਾਉਣ ਗਿਆ